ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਮੈਂ ਸਿਰਫ ਲੈ ਕੇ ਆਈ ਹਾਂ ਦੋ ਤਰ੍ਹਾਂ ਦੀਆਂ ਕਲੈਕਸ਼ਨਾਂ ਤੇ ਦੋਨਾਂ ਦੀ ਡਿਟੇਲ, ਡਿਸਕ੍ਰਿਪਸ਼ਨ, ਪ੍ਰਾਈਸ, ਫੈਬਰਿਕ ਕਿੰਨੇ ਮੀਟਰ ਆਏਗਾ, ਫੈਬਰਿਕ ਕਿਹੜਾ ਆਏਗਾ, ਟੌਪ ਬਾਟਮ ਦਾ ਆਏਗਾ ਜਾਂ ਟੌਪ ਬਾਟਮ ਐਂਡ ਦੁਪੱਟੇ ਦਾ ਸੂਟ ਹੈ ਤੇ ਉਹਦਾ ਕੀ ਫੈਬਰਿਕ ਆਏਗਾ, ਉਹ ਮੈਂ ਤੁਹਾਨੂੰ ਸਾਰੀ ਡਿਟੇਲ ਇੱਥੇ ਦੱਸ ਦਿਆਂਗੀ। ਸੋ ਵੀਡੀਓ ਨੂੰ ਫੁੱਲ ਵਾਚ ਕਰਨਾ, ਤਾਂ ਹੀ ਤੁਹਾਨੂੰ ਪਤਾ ਚੱਲ ਪਾਏਗਾ ਕਿਹੜੇ ਸੂਟ ਕਿੰਨੇ ਦੇ ਨੇ। ਫਸਟ ਵਾਲੀ ਅਲਰਬੀਹਾ ਬ੍ਰਾਂਡ ਦੀ 5 ਮੀਟਰ ਦਾ ਤੁਹਾਨੂੰ ਬਹੁਤ ਹੀ ਸੌਫਟ ਤੇ ਫਾਈਨ ਕੁਆਲਿਟੀ ਦਾ ਮਸਲੀਨ ਸਿਲਕ ਦਾ ਫੈਬਰਿਕ ਮਿਲੇਗਾ। ਪ੍ਰਿੰਟ ਬਹੁਤ ਸੋਹਣੇ ਨੇ ਤੇ ਕੁਆਲਿਟੀ ਬਹੁਤ ਹੀ ਵਧੀਆ। ਗਾਊਨ, ਡਰੈਸਿਸ, ਕੋਟ ਸੈਟ ਤੇ ਪੰਜਾਬੀ ਸੂਟ ਤੁਸੀਂ ਇਹ ਤੋਂ ਸਟਿਚ ਕਰਵਾ ਸਕਦੇ ਹੋ। ਅਗਰ ਤੁਸੀਂ ਇੱਕ ਸੂਟ ਬਾਈ ਕਰੋਗੇ ਤਾਂ ਤੁਹਾਨੂੰ 515 ਰੁਪਿਆਂ ਵਿੱਚ ਪਏਗਾ ਤੇ ਅਗਰ ਦੋ ਸੂਟ ਬਾਈ ਕਰੋਗੇ ਤੇ 880 ਰੁਪਿਆਂ ਵਿੱਚ। ਸ਼ਿਪਿੰਗ ਆਲਵੇਜ਼ ਫ੍ਰੀ ਹੈ ਤੇ ਬਹੁਤ ਹੀ ਪਿਆਰੇ ਕਲਰ ਨੇ, ਮੈਂ ਸਾਰੇ ਇੱਥੇ ਕਲਰ ਐਡ ਕਰ ਦਿੱਤੇ ਨੇ। ਬਾਕੀ ਅਗਰ ਕੁਐਰੀ ਕਰਨੀ ਹੈ ਜਾਂ ਸੂਟ ਬਾਈ ਕਰਨਾ ਹੈ ਤਾਂ ਮੈਂ ਆਪਣਾ ਨੰਬਰ 6239245750 ਦਿੱਤਾ ਆ, ਉਸ ਨੰਬਰ 'ਤੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ। ਇਹ ਵਾਲੀਆਂ ਜਿਹੜੀਆਂ ਕਲੈਕਸ਼ਨਾਂ ਨੇ, ਇਹ ਥੋੜ੍ਹੀਆਂ ਪਾਰਟੀ ਵੇਅਰ ਕਲੈਕਸ਼ਨਾਂ ਨੇ, ਸਿੰਪਲ ਸੋਬਰ ਜੀਆਂ, ਪ੍ਰਾਈਸ ਬਹੁਤ ਘੱਟ ਹੈ। ਸੇਲ ਤੇ ਆਏ ਨੇ ਸੂਟ ਸਿਰਫ ਤੇ ਸਿਰਫ 550 ਰੁਪਿਆਂ ਦੇ ਵਿੱਚ। ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੂਟ ਬਾਈ ਕਰ ਸਕਦੇ ਹੋ। ਜਿਹੜੇ ਇਹਨਾਂ ਦੇ ਸੂਟਾਂ ਦੀ ਡਿਟੇਲ, ਡਿਸਕ੍ਰਿਪਸ਼ਨ ਹੈ, ਡਿਟੇਲ ਵਗੈਰਾ ਕਿ ਫੈਬਰਿਕ ਕਿਹੜਾ ਹੈ ਜਾਂ ਕੁਛ, ਉਹ ਸਾਰਾ ਇੱਥੇ ਮੈਂਸ਼ਨ ਹੈ। ਤੁਸੀਂ ਦੇਖੋ ਇਹਨਾਂ ਦੇ ਉੱਪਰ ਜਿਵੇਂ ਇਹ ਪਰੰਪਰਾ ਕਾਟਨ ਹੈ, ਬਾਟਮ ਵੀ ਪਰੰਪਰਾ ਕਾਟਨ ਦਾ ਆਏਗਾ, ਦੁਪੱਟਾ ਇਹਨਾਂ ਦਾ ਸ਼ਿਫੋਨ ਦਾ ਆਏਗਾ, ਐਮਬ੍ਰੋਇਡਰੀ ਆਲ ਓਵਰ ਹੈ, ਬਾਟਮ ਪਲੇਨ ਆਏਗਾ। 5 ਮੀਟਰ ਦੇ ਆਲ ਓਵਰ ਸੂਟਾਂ ਦੇ ਨਾਲ ਇਹ ਕਲੈਕਸ਼ਨ ਆਉਣਗੀਆਂ। ਸੇਲ ਲੱਗੀ ਹੈ ਸਿਰਫ ਤੇ ਸਿਰਫ 550 ਵਿੱਚ। ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੂਟ ਬਾਈ ਕਰ ਸਕਦੇ ਹੋ ਓਨਲੀ ਐਟ 550 ਰੁਪਏ। ਫ੍ਰੀ ਸ਼ਿਪਿੰਗ ਚਾਰਜਸ ਹੈ ਆਲ ਓਵਰ ਇੰਡੀਆ। ਅਗਰ ਤੁਸੀਂ ਆਲ ਓਵਰ ਇੰਡੀਆ ਵੀ ਨੂੰ ਆਰਡਰ ਕਰਦੇ ਹੋ, ਤੁਹਾਨੂੰ ਕੋਈ ਵੀ ਐਕਸਟਰਾ ਚਾਰਜਸ ਨਹੀਂ ਦੇਣੇ ਪੈਣਗੇ। ਜੋ ਪ੍ਰਾਈਸ ਮੈਂ ਇੱਥੇ ਦੱਸਾਂਗੀ, ਉਹੀ ਚਾਰਜਸ ਲੱਗਣਗੇ। ਬਹੁਤ ਪਿਆਰੇ ਸੂਟ ਨੇ, ਸਿਰਫ ਤੇ ਸਿਰਫ 550 ਰੁਪਿਆਂ ਦੇ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੂਟ ਬਾਈ ਕਰ ਸਕਦੇ ਹੋ। ਬਾਕੀ ਅਗਰ ਕੋਈ ਕੁਐਰੀ ਹੈ ਜਾਂ ਸੂਟ ਬਾਈ ਕਰਨਾ ਜਾਂ ਅੱਜ ਦੀ ਵੀਡੀਓ ਵਿੱਚੋਂ ਜਾਂ ਫਿਰ ਹੋਰ ਜੋ ਵੀ ਮੈਂ ਅਪਡੇਟਸ ਕਰਦੀ ਹਾਂ, ਤਾਂ ਮੈਂ ਆਪਣਾ ਨੰਬਰ 6239245750 ਦਿੱਤਾ ਹੈ। ਉਸ ਨੰਬਰ 'ਤੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ, ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਇਹ ਵਾਲੇ ਸੂਟ ਜਿਹੜੇ ਨੇ, ਇਹ 750 ਰੁਪਿਆਂ ਵਿੱਚ ਮਿਲਣਗੇ। ਇਹ ਤੁਹਾਨੂੰ ਸ਼ਰਟ ਤੇ ਬਾਟਮ ਦਾ ਫੈਬਰਿਕ ਕਾਟਨ ਦਾ ਮਿਲੇਗਾ, ਦੁਪੱਟਾ ਪਿਓਰ ਸ਼ਿਫੋਨ ਪਾਕਿਸਤਾਨੀ ਵਰਕ ਦੇ ਨਾਲ ਆਏਗਾ। ਇਹਦੇ ਵਿੱਚ ਥੋੜ੍ਹੇ ਜਿਹੇ ਕਲਰ ਨਵੇਂ ਐਡ ਕੀਤੇ ਨੇ, ਉਹ ਵੀ ਤੁਹਾਨੂੰ ਸਾਰੇ ਇੱਥੇ ਡਿਸਪਲੇ ਹੋ ਜਾਣਗੇ। ਤੇ ਜੇਕਰ ਚੈਨਲ ਤੇ ਨਵੇਂ ਹੋ, ਅਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਕਰਕੇ ਰਾਈਟ ਸਾਈਡ ਤੇ ਜੋ ਬੈਲ ਆਈਕਨ ਬਟਨ ਹੈ ਉਹਨੂੰ ਪ੍ਰੈਸ ਕਰ ਦਿਓ, ਤਾਂ ਕਿ ਜੋ ਮੇਰੀ ਆਉਣ ਵਾਲੀਆਂ ਵੀਡੀਓਜ਼ ਨੇ ਉਹਨਾਂ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਣ ਤੇ ਤੁਸੀਂ ਦੇਖਦੇ ਰਹੋ ਕਿ ਅੱਜ ਕੱਲ੍ਹ ਕਿਹੜੇ ਕਿਹੜੇ ਸੂਟ ਜਿਹੜੇ ਨੇ ਟ੍ਰੈਂਡ ਕਰ ਰਹੇ ਨੇ। ਤੇ ਚਲੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। Thank you for watching my video.